ਧੰਨਵਾਦ।
ਆਪਣੇ ਕੋਲ ਤਕਰੀਬਨ ਚਾਰ ਕੁ ਮਿੰਟ ਹੈਗੇ ਆ ਤੇ ਆਪਾਂ ਅਪਡੇਟ ਸਾਂਝੀ ਕਰਾਂਗੇ ਜੀ।
ਬਿਲਕੁਲ ਭੁਪਿੰਦਰ, ਇੱਕ ਮੰਦਭਾਗੀ ਖਬਰ ਹੈ ਕਿ ਕਾਮੇਡੀਅਨ ਜਸਵਿੰਦਰ ਭੱਲਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਚੁੱਕੇ ਨੇ। ਪੈਂਹਠ ਸਾਲ ਦੀ ਉਮਰ ਦੇ ਵਿੱਚ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ। ਉੱਨੀ ਸੌ ਅਠਾਸੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਲਗਾਤਾਰ ਉਹ ਆਪਣੇ ਸਕਿੱਟਾਂ ਰਾਹੀਂ, ਆਪਣੀ ਕਾਮੇਡੀ ਦੇ ਰਾਹੀਂ, ਚਾਹੇ ਛਣਕਾਟਾ ਕੈਸੇਟਸ, ਜਦੋਂ ਕੈਸੇਟਸ ਦਾ ਜ਼ਮਾਨਾ ਸੀ, ਜਾਂ ਫਿਰ ਜਦੋਂ ਨਵੇਂ ਸਾਲ ਦੇ ਪ੍ਰੋਗਰਾਮ ਆਉਂਦੇ ਜਾਂ ਜਲੰਧਰ ਦੂਰਦਰਸ਼ਨ ਤੇ ਹਫ਼ਤਾਵਾਰੀ ਪ੍ਰੋਗਰਾਮ ਆਉਂਦੇ, ਉਹਨਾਂ ਦਾ ਜਸਵਿੰਦਰ ਭੱਲਾ ਦੀ ਹਾਜ਼ਰੀ ਉਹਨਾਂ ਦੇ ਵਿੱਚ ਹੁੰਦੀ ਸੀ। ਬਾਲ ਮੁਕੰਦ ਸ਼ਰਮਾ, ਨੀਲੂ ਭੱਲਾ ਹੋਰਾਂ ਦੀ ਜੋੜੀ। ਤੇ ਹੁਣ ਪੰਜਾਬੀ ਫਿਲਮਾਂ ਦੇ ਵਿੱਚ ਵੀ ਬਹੁਤ ਫਿਲਮਾਂ ਹੋਣਗੀਆਂ ਜਿਸ ਦੇ ਵਿੱਚ ਜਸਵਿੰਦਰ ਭੱਲਾ ਤੁਹਾਨੂੰ ਨਜ਼ਰ ਨਹੀਂ ਆਉਂਦੇ ਸੀ, ਚਾਹੇ ਕੈਰੀ ਔਨ ਜੱਟਾ ਹੋਵੇ, ਆਪਣੀ ਕਾਮੇਡੀ ਕਰਕੇ ਬਹੁਤ ਪ੍ਰਸਿੱਧ ਸੀਗੇ ਤੇ ਬੱਚਾ ਬੱਚਾ ਉਹਨਾਂ ਨੂੰ ਜਾਣਦਾ, ਈਵਨ ਕਿ ਜਨਰੇਸ਼ਨਸ ਉਹਨਾਂ ਨੂੰ ਜਾਣਦੀਆਂ ਨੇ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਬਤੌਰ ਪ੍ਰੋਫੈਸਰ ਉਹਨਾਂ ਦੇ ਵੱਲੋਂ ਆਪਣੀਆਂ ਸੇਵਾਵਾਂ ਨਿਭਾਈਆਂ ਗਈਆਂ। ਪਿਛਲੇ ਕੁਝ ਸਮੇਂ ਤੋਂ ਬਿਮਾਰ ਸੀ ਤੇ ਅੱਜ ਸਵੇਰੇ ਤੜਕੇ ਉਹਨਾਂ ਦੇ ਵੱਲੋਂ ਆਖਰੀ ਸਾਹ ਲਏ ਗਏ ਨੇ ਤੇ ਪੂਰੀ ਪੰਜਾਬੀ ਇੰਡਸਟਰੀ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਪਹੁੰਚੀ ਹੈ। ਉਹਨਾਂ ਦੇ ਜਿਹੜੇ ਚਾਹਣ ਵਾਲੇ ਨੇ, ਪ੍ਰਸ਼ੰਸਕ ਨੇ, ਫੈਨਸ ਨੇ, ਸੋਸ਼ਲ ਮੀਡੀਆ ਦੇ ਉੱਤੇ ਵੱਖੋ ਵੱਖ ਢੰਗ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰ ਰਹੇ ਨੇ, ਉਹਨਾਂ ਨੂੰ ਯਾਦ ਕਰ ਰਹੇ ਨੇ ਉਹਨਾਂ ਦੇ ਡਾਇਲੋਗਸ ਨੂੰ ਲੈ ਕੇ। ਤਾਂ ਕਿਉਂਕਿ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਆਪਣੇ ਕਿਰਦਾਰ ਦੇ ਨਾਲ ਜਾਂ ਫਿਰ ਆਪਣੇ ਕਰੈਕਟਰ ਦੇ ਨਾਲ ਇਸ ਤਰ੍ਹਾਂ ਲੋਕਾਂ ਨੂੰ ਹਸਾਉਂਦੇ ਹੋਣ ਤੇ ਲਗਾਤਾਰ, ਉਹ ਵੀ ਲਗਾਤਾਰ। ਕਈ ਵਾਰ ਤਾਂ ਕਿਸੇ ਦਾ ਜਿਹੜਾ ਕਰੀਅਰ ਹੁੰਦਾ ਹੈ ਉਹ ਕੁਝ ਸਮੇਂ ਦੇ ਲਈ ਹੁੰਦਾ, ਪਰ ਜਸਵਿੰਦਰ ਭੱਲਾ ਹੋਰੀ ਲਗਾਤਾਰ ਇਸ ਦੌਰਾਨ ਐਕਟਿਵ ਵੀ ਰਹੇ। ਪੈਂਹਠ ਸਾਲ ਦੀ ਉਹਨਾਂ ਦੀ ਉਮਰ ਸੀ, ਕਿਸੇ ਨੂੰ ਚਿੱਤ ਚਿੱਤ ਨਹੀਂ ਸੀਗਾ ਕਿ ਉਹ ਇੰਜ ਇਸ ਜਹਾਨ ਤੋਂ ਤੁਰ ਜਾਣਗੇ, ਪਰ ਅੱਜ ਉਹਨਾਂ ਨੇ ਆਖਰੀ ਸਾਹ ਲਏ ਨੇ ਤੇ ਮੁੱਖ ਮੰਤਰੀ ਪੰਜਾਬ ਵੀ ਉਹਨਾਂ ਦੇ ਪਰਿਵਾਰ ਨਾਲ ਦੁੱਖ ਵੰਡਾਉਣ ਪਹੁੰਚੇ। ਹੋਰ ਸਾਰੇ ਆਰਟਿਸਟ ਕਰਮਜੀਤ ਅਨਮੋਲ ਤੋਂ ਲੈ ਕੇ ਬਾਲ ਮੁਕੰਦ ਸ਼ਰਮਾ ਤਾਂ ਉਹਨਾਂ ਦੇ ਸਭ ਤੋਂ ਨਜ਼ਦੀਕੀਆਂ ਦੇ ਵਿੱਚੋਂ ਇੱਕ ਸੀਗੇ। ਤਾਂ ਸਾਰੇ ਹੀ ਪੰਜਾਬੀ ਇੰਡਸਟਰੀ ਦੇ ਵੱਲੋਂ ਦੁੱਖ ਜਿਹੜਾ ਇਹ ਜ਼ਾਹਿਰ ਕੀਤਾ ਗਿਆ। ਇਸ ਦੇ ਨਾਲ ਹੀ ਭੁਪਿੰਦਰ, ਇੱਕ ਹੋਰ ਜਿਹੜੀ ਖਬਰ ਚਰਚਾ ਦਾ ਵਿਸ਼ਾ ਬਣੀ ਹੋਈ ਆ ਉਹ ਇਹ ਹੈ ਕਿ ਅਸੀਂ ਕੱਲ੍ਹ ਵੀ ਜ਼ਿਕਰ ਕੀਤਾ ਸੀਗਾ, ਬੀਜੇਪੀ ਪਿੰਡਾਂ ਦੇ ਵਿੱਚ ਕੈਂਪ ਲਾ ਰਹੀ ਹੈ। ਕੈਂਪ ਦੇ ਰਾਹੀਂ ਬੀਜੇਪੀ ਕਹਿ ਰਹੀ ਹੈ ਕਿ ਅਸੀਂ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ, ਜਿਹਦੇ ਵਿੱਚ ਆਯੁਸ਼ਮਾਨ ਕਾਰਡ ਬਣਦਾ ਹੈ, ਜਿਹਦੇ ਵਿੱਚ ਘਰ ਲੈਣ ਲਈ ਲੋਕ ਆਵਾਸ ਯੋਜਨਾ ਹੁੰਦੀ ਹੈ, ਕੋਈ ਇੰਦਰਾ ਆਵਾਸ ਯੋਜਨਾ ਹੁੰਦੀ ਹੈ, ਕੋਈ ਪ੍ਰਧਾਨ ਮੰਤਰੀ ਦੀ ਯੋਜਨਾ ਹੁੰਦੀ ਹੈ, ਬਹੁਤ ਸਾਰੀਆਂ ਯੋਜਨਾਵਾਂ ਸੈਂਟਰ ਦੇ ਅੰਡਰ ਅੰਤਰਗਤ ਚੱਲਦੀਆਂ ਨੇ, ਕਿ ਉਹਨਾਂ ਦਾ ਲਾਭ ਅਸੀਂ ਪਿੰਡਾਂ ਦੇ ਲੋਕਾਂ ਨੂੰ ਦਿਵਾਉਣਾ, ਸਨਮਾਨ ਨਿਧੀ ਹੁੰਦੀ ਹੈ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਅੱਜ ਸੂਬਾ ਪ੍ਰਧਾਨ ਸੁਨੀਲ ਜਾਖੜ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਕੱਲ੍ਹ ਵੀ ਬਹੁਤ ਸਾਰੇ ਆਗੂਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਇਸ ਵੇਲੇ ਸਰਕਾਰ ਬੀਜੇਪੀ ਦੇ ਕੈਂਪ ਨਹੀਂ ਲੱਗਣ ਦੇ ਰਹੀ, ਬੀਜੇਪੀ ਇਸ ਦਾ ਵਿਰੋਧ ਕਰ ਰਹੀ ਹੈ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬੀਜੇਪੀ ਵਾਲੇ ਲੋਕਾਂ ਦੇ ਆਧਾਰ ਕਾਰਡ, ਪੈਨ ਕਾਰਡ, ਉਹਨਾਂ ਦੇ ਬੈਂਕ ਖਾਤਿਆਂ ਦੀ ਡਿਟੇਲ, ਉਹਨਾਂ ਦੇ ਫੋਨ ਨੰਬਰ ਲੈ ਰਹੇ ਨੇ, ਇਹ ਨਿੱਜੀ ਡਾਟਾ ਏ। ਨਿੱਜੀ ਡਾਟਾ ਜਿਹੜਾ ਇਹ ਡਾਟਾ ਪ੍ਰੋਟੈਕਸ਼ਨ ਐਕਟ ਵੀਹ ਸੌ ਤੇਈ ਦੇ ਤਹਿਤ ਤੁਸੀਂ ਕਿਸੇ ਦਾ ਨਿੱਜੀ ਡਾਟਾ ਕਲੈਕਟ ਨਹੀਂ ਕਰ ਸਕਦੇ ਤੇ ਬੀਜੇਪੀ ਅਜਿਹਾ ਕਰ ਰਹੀ ਹੈ, ਕਿਉਂਕਿ ਇਲਜ਼ਾਮ ਇਹ ਵੀ ਨੇ ਕਿ ਬੀਜੇਪੀ ਨੇ ਵੋਟ ਚੋਰੀ ਕੀਤੀ ਤੇ ਹੁਣ ਵੀ ਇਲਜ਼ਾਮ ਇਹ ਨੇ ਕਿ ਬੀਜੇਪੀ ਵੋਟ ਚੋਰੀ ਕਰਨ ਦੇ ਲਈ ਅਜਿਹਾ ਕਰ ਰਹੀ ਹੈ।
ਜੀ
ਇਹ ਇਲਜ਼ਾਮ ਆਮ ਆਦਮੀ ਪਾਰਟੀ ਲਾ ਰਹੀ ਹੈ, ਪਰ ਆਮ ਆਦਮੀ ਪਾਰਟੀ ਤੇ ਵੀ ਬੀਜੇਪੀ ਵਾਲੇ ਕਹਿੰਦੇ ਨੇ ਕਿ ਜਦੋਂ ਤੁਸੀਂ ਫਾਰਮ ਭਰਦੇ ਹੋ ਕਿ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਾ ਹੈ, ਤੁਸੀਂ ਵੀ ਤਾਂ ਸਾਰਾ ਡਾਟਾ ਹੀ ਕਲੈਕਟ ਕਰਦੇ ਹੋ, ਕਿਉਂਕਿ ਭੁਪਿੰਦਰ ਡਾਟਾ ਜਿਹੜਾ ਇਹ ਕਲੈਕਟ ਕਰਨਾ ਉਹ ਬਹੁਤ ਵੱਡੇ ਪੱਧਰ ਤੇ ਇੱਕ ਫਰਾਡ ਹੈ, ਕਿਉਂਕਿ ਤੁਹਾਡੀ ਮੋਬਾਈਲ ਤੇ ਉਸ ਤਰ੍ਹਾਂ ਦੇ ਵੀਡੀਓਜ਼ ਆਉਣੀਆਂ, ਤੁਹਾਡੇ ਮੋਬਾਈਲ ਤੇ ਉਸ ਤਰ੍ਹਾਂ ਦੇ ਮੈਸੇਜ ਆਉਣੇ, ਤੁਹਾਨੂੰ ਫੋਨ ਆਉਣੇ, ਇੱਕ ਜ਼ਰੀਆ ਮਿਲ ਜਾਂਦਾ ਹੈ ਕਿ ਕਿਹੜਾ ਬੰਦਾ ਕਿਸ ਤਰ੍ਹਾਂ ਦਾ, ਉਸ ਦਾ ਡਾਟਾ ਪਹੁੰਚ ਜਾਂਦਾ ਹੈ ਸਾਈਬਰ ਵਾਲਿਆਂ ਕੋਲ ਜਾਂ I T wing ਕੋਲ, ਫਿਰ ਉਹਨੂੰ ਮੈਨੂਪੂਲੇਟ ਕੀਤਾ ਜਾਂਦਾ, ਉਹਦੇ ਦਿਮਾਗ ਨਾਲ ਖੇਡਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਂਦੀ ਹੈ।
ਜੀ
ਬਹੁਤ ਵਾਰ ਇਹ ਪੋਲੀਟੀਕਲ ਪਾਰਟੀਆਂ ਜਾਂ I T wings ਕਰਦੇ ਨੇ ਤੇ ਹੁਣ ਇੱਕ ਦੂਜੇ ਤੇ ਇਲਜ਼ਾਮ ਬਾਜ਼ੀਆਂ ਨੇ ਤੇ ਪੰਜਾਬ ਵਿੱਚ ਇਸ ਵੇਲੇ ਸਿਆਸੀ ਸੰਗਰਾਮ ਹੈ।
ਜੀ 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 ਸੋ ਹਾਂਜੀ, ਬਾਕੀ ਦੀ ਅਪਡੇਟ ਆਪਾਂ ਸੋਮਵਾਰ ਵਾਲੇ ਦਿਨ ਤੁਹਾਡੇ ਨਾਲ ਸਾਂਝੀ।